ਸਾਥੀਓ, ਸਵਾਗਤ ਹੈ ਤੁਹਾਡਾ। ਆਪਾਂ ਇਸ ਸਮੇਂ ਨਕੋਦਰ ਦੇ ਲਾਗੇ ਪਿੰਡ ਮੁਜੱਫਰਪੁਰ ਵਿਖੇ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਆ ਇੱਥੇ ਇੱਕ ਬੂਥ ਲੱਗਾ ਹੋਇਆ ਆ, ਬੀਜੇਪੀ ਪਲੱਸ ਜਿਹੜੇ ਆ Bsp_Ambedkar। ਇਹਨਾਂ ਦਾ ਕਹਿਣਾ ਹੈ ਕਿ Bsp_Ambedkar ਦਾ ਜਿਹੜਾ ਗੱਠਜੋੜ ਜਿਹੜਾ ਬੀਜੇਪੀ ਦੇ ਨਾਲ ਹੋਇਆ। ਆਓ ਆਪਾਂ ਆਗੂਆਂ ਨਾਲ ਗੱਲ ਕਰਦੇ ਹਾਂ। ਸਰ, ਜੈ ਭੀਮ ਜੀ।
ਜੈ ਭੀਮ, ਜੈ ਭਾਰਤ। ਸਾਡਾ ਜਿਹੜਾ Bsp_Ambedkar ਦਾ ਗੱਠਜੋੜ ਹੋਇਆ ਬੀਜੇਪੀ ਦੇ ਨਾਲ, ਅੱਜ ਤੋਂ ਤਕਰੀਬਨ ਪੰਦਰਾਂ ਵੀਹ ਦਿਨ ਪਹਿਲਾਂ ਹੋਇਆ, ਕਿਉਂਕਿ ਗਠਬੰਧਨ ਥੋੜ੍ਹਾ ਕੁ ਲੇਟ ਹੋਇਆ। ਜੇ ਅਗਰ ਪਹਿਲਾਂ ਮ- ਹੋਇਆ ਹੁੰਦਾ ਥੋੜ੍ਹਾ ਕੁ, ਤਾਂ ਫਿਰ ਸਾਨੂੰ ਇਹਦਾ ਬਹੁਤ ਵਧੀਆ ਹੁੰਗਾਰਾ ਮਿਲਣਾ ਸੀਗਾ।
ਸਰ, ਤੁਸੀਂ ਬੀਜੇਪੀ ਦੇ ਨਾਲ ਗੱਠਜੋੜ ਕੀਤਾ, ਦੇਵੀਦਾਸ ਨਾਹਰ ਜੀ ਦੀ ਇਹ ਪਾਰਟੀ ਹੈ, ਤੇ ਇੱਕ ਪਾਸੇ ਬੀਜੇਪੀ ਦੇ ਲੀਡਰਾਂ ਦੇ ਵੱਲੋਂ, ਕੁਝ ਕੁ ਲੀਡਰਾਂ ਵੱਲੋਂ ਕਿਹਾ ਕਿਹਾ ਜਾ ਰਿਹਾ ਕਿ ਅਸੀਂ ਸੰਵਿਧਾਨ ਬਦਲ ਦੇਣਾ, ਪਰ ਦੂਸਰੇ ਪਾਸੇ ਬਾਬਾ ਸਾਹਿਬ ਦੇ ਨਾਂ 'ਤੇ ਬਣੀ ਹੋਈ Bsp_Ambedkar ਜਿਹੜਾ ਭਾਜਪਾ ਨੂੰ ਸਮਰਥਨ ਦੇ ਰਹੀ ਹੈ। ਸਰ, ਇਹਦੇ ਬਾਰੇ ਕੀ ਕਹਿਣਾ, ਲੋਕ ਕਹਿ ਰਹੇ ਆ?
ਦੇਖੋ ਜੀ, ਸੰਵਿਧਾਨ ਬ- ਬਦਲਣਾ ਤਾਂ ਇਹ ਤਾਂ ਕ- ਕੋਈ ਸੁਪਨਾ ਵੀ ਨਾ ਲਵੇ, ਕਿਉਂਕਿ ਸੰਵਿਧਾਨ ਬਦਲਣਾ ਬਹੁਤ ਜਾਣੀ ਇੱਕ ਬਹੁਤ ਜ਼ਿਆਦਾ ਇਨਕਲਾਬ ਆ। ਸੰਵਿਧਾਨ ਬਦਲਣਾ ਕੋਈ ਸੌਖੀ ਜਿਹੀ ਗੱਲ ਨਹੀਂ ਗੀ। ਭੀਮ ਰਾਓ ਬਾਬਾ ਸਾਹਿਬ ਜੀ, ਡਾਕਟਰ ਅੰਬੇਦਕਰ ਜੀ ਦਾ ਸੰਵਿਧਾਨ ਬਦਲਣਾ ਇੱਕ ਇਹ ਲੋਕਾਂ ਦੇ ਵਿੱਚ ਇਸ਼ੂ ਬਣਾਇਆ, ਕੋਈ ਇੱਦਾਂ ਦੀ ਗੱਲ ਨਹੀਂ ਗੀ, ਕਿਉਂਕਿ ਸੰਵਿਧਾਨ ਜੇ ਬਦਲਣਾ ਹੁੰਦਾ ਤੇ ਸਾਡੇ ਜਿਹੜੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਆ, ਜੇ ਰਿੰਕੂ ਜੀ ਆ, ਹੋਰ ਆ, ਸਾਰੇ ਜਿੰਨੇ ਵੀ ਆ ਕਿਤੇ, ਉਹ ਐਡੇ ਕਮਲੇ ਨਹੀਂ ਵੀ ਐਵੇਂ ਸੰਵਿਧਾਨ ਬਦਲਣ ਦਾ ਕ- ਦਾ ਬਦਲਣਾ ਹੋਵੇ ਤਾਂ ਬੀਜੇਪੀ ਵਿੱਚ ਸ਼ਾਮਲ ਹੋ ਜਾਣ।
ਸਰ, ਭਾਜਪਾ ਨੇ ਐਡਾ ਜ਼ਿਆਦਾ ਪ੍ਰਚਾਰ ਨਹੀਂ ਕੀਤਾ Bsp_Ambedkar ਦਾ, ਕੀ ਕਹਿਣਾ ਚਾਹੋਗੇ?
ਉਹ ਇਸ ਤਰ੍ਹਾਂ ਵੀ ਥੋੜ੍ਹਾ ਕੁ ਗਠਬੰਧਨ ਲੇਟ ਹੋਇਆ, ਪਰ ਅਸੀਂ ਇਹ ਜ਼ਰੂਰ ਕਵਾਂਗੇ ਵੀ ਜਿਹੜਾ ਲੇਟ ਹੋਇਆ, ਅਸੀਂ Bsp_Ambedkar ਦੀ ਜਿਹੜੀ ਟੀਮ ਬਣਾ ਕੇ, ਮੈਂ ਪਰਮਜੀਤ ਠੇਕੇਦਾਰ, ਪਿੰਡ ਮੁਜੱਫਰਪੁਰੋਂ, ਜ਼ਿਲ੍ਹਾ ਜਲੰਧਰ, ਸਰਪੰਚ ਵੀ, ਮੇਰੀ ਲੜਕੀ ਸਰਪੰਚ ਵੀ ਹੈ, ਅਤੇ ਅਸੀਂ ਤਕਰੀਬਨ ਚੌਂਤੀ ਸਾਲ ਦਾ ਸੰਘਰਸ਼ ਦਾ ਸਿੱਟਾ ਸਾਡਾ ਆ ਕਿ ਜਿਹੜਾ ਅੱਜ ਸਾਡੀ ਇੱਕ ਗੱਡੀ ਲੀਹ 'ਤੇ ਚੜ੍ਹੀ ਆ। ਬਹੁਤ ਖੁਸ਼ੀ ਦੀ ਗੱਲ ਆ। Bsp_Ambedkar ਦਾ ਜਿਹੜਾ ਗਠਬੰਧਨ ਆ ਬੀਜੇਪੀ ਨਾਲ ਹੋਇਆ, ਬਹੁਤ ਖੁਸ਼ੀ ਦੀ ਗੱਲ ਆ। ਇਹ ਇੱਕ ਲਹਿਰ ਬਣ ਗਈ ਆ, ਲਹਿਰ ਬਣ ਗਈ ਆ। ਇੱਕ ਦਿਨ ਜ਼ਰੂਰ ਆਊਗਾ ਜਦੋਂ ਕਿ ਪੰਜਾਬ ਦੇ ਵਿੱਚ ਵਿਧਾਨ ਸਭਾ ਦੀ ਇਲੈਕਸ਼ਨ ਜਦੋਂ ਹੋਊਗੀ ਤਾਂ ਅਸੀਂ ਇੱਥੇ ਪੰਜਾਬ ਦੇ ਵਿੱਚੋਂ ਸਰਕਾਰ ਬਣਾ ਕੇ ਦਿਖਾਵਾਂਗੇ।
ਸਰ, ਕਿਹੜੀਆਂ-ਕਿਹੜੀਆਂ ਸ਼ਰਤਾਂ ਜਿਹੜੀਆਂ ਭਾਜਪਾ ਦੇ ਅੱਗੇ Bsp_Ambedkar ਨੇ ਰੱਖੀਆਂ?
ਸ਼ਰਤਾਂ ਖਾਸ ਕਰਕੇ ਇਹ ਆ, ਪਹਿਲੀ ਸ਼ਰਤ ਇਹ ਆ ਵੀ ਜਿਹੜੇ ਨੌਜਵਾਨ ਬੇਰੁਜ਼ਗਾਰ, ਨੌਕਰੀਆਂ ਨਹੀਂ ਮਿਲ ਰਹੀਆਂ, ਇਹਨਾਂ ਨੂੰ ਨੌਕਰੀਆਂ ਚਾਹੀਦੀਆਂ। ਦੂਸਰੀ ਸ਼ਰਤ ਇਹ ਆ, ਜਿਹੜਾ ਇੱਥੇ ਚਿੱਟਾ ਚਿੱਟਾ ਜਿਹੜਾ ਨਸ਼ਾ, ਜਿਹੜਾ ਕਿ ਭਗਵੰਤ ਮਾਨ ਵੀ ਦੋ ਢਾਈ ਸਾਲ ਦੇ ਬੀਤਣ ਦੇ ਬਾਵਜੂਦ ਨਹੀਂ ਹਟਾ ਸਕਿਆ। ਚਿੱਟਾ ਇੱਕ ਲਾਹਨਤ ਆ ਨੌਜਵਾਨਾਂ ਨੂੰ, ਜਿਹੜੇ ਕਿ ਇੱਕ ਕੋਹੜ ਦੀ ਬਿਮਾਰੀ ਲਾਤੀ ਆ। ਇਹ ਸਰਕਾਰਾਂ ਦੀ ਦੇਣ।